ਆਹ ਜਿਹੜਾ ਸਾਵਾਜ ਤਸੀਰ ਰਖਵਾ ਹੈ ਜਿੱਦਾਂ ਲੋਕਾਂ ਨੂੰ ਮਿਲੇ ਹੋ ਕੀ ਰਸਫਾ ਦੇਖੋ ਸਿਹਰ ਦੇ ਅਸੀਂ 7 ਵਜੇ ਦੇ ਇਥੇ ਆਏ ਸੀ ਆ ਕੇ ਜਿਹੜੇ ਸੈਰ ਕਰ ਰਹੇ ਨੇ ਜੋਗਾ ਕਰ ਰਹੇ ਨੇ ਆਪਣੇ ਸ਼੍ਰੀ ਵੀਪਤੀ ਅਵੇਰ ਨੇ ਪਹਿਲਾਂ ਤਾਂ ਉਹਨਾਂ ਨੂੰ ਮਿਲੇ ਉਹਨਾਂ ਨਾਲ ਗੱਲਬਾਤ ਕੀਤੀ ਬੇਨਤੀ ਕੀਤੀ ਵੋਟਾਂ ਬਾਬਤ ਲੁਧਿਆਣਾ ਡਿਸਕਸ ਕੀਤਾ ਵੀ ਲੁਧਿਆਣੇ ਦੇ ਵਿੱਚ ਲੁਧਿਆਣਾ ਵੀ ਹੋਣਾ ਚਾਹੀਦਾ ਅੱਜ ਤੱਕ ਸਾਨੂੰ ਲੁਧਿਆਣੇ ਨੂੰ ਬਾਹਰੋਂ ਐਮਪੀ ਮਿਲਿਆ ਜਿਹਨੇ ਸਾਡਾ ਨੁਕਸਾਨ ਕੀਤਾ ਸਾਡਾ ਫਾਇਦਾ ਕੋਈ ਨਹੀਂ ਹੋਇਆ ਬਾਰੇ ਆਉਣ ਵਾਲੇ ਬੋਟ ਲੈ ਜਾਂਦੇ ਨੇ ਜੀ ਜੀ ਬੋਟ ਕਰਾ ਪਰ ਮੁੜ ਕੇ ਕਦੇ ਜ਼ਿਲ੍ਹੇ ਚ ਬੋਰਡ ਦੇ ਨਹੀਂ ਤੇ ਨਾ ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੁੰਦਾ ਉਸ ਤੋਂ ਬਾਅਦ ਧਖਵਾਗ ਦੇ ਵਿੱਚ ਹੀ ਇਹ ਲੋਕ ਆ ਰਿਹਾ ਅਸ਼ੋਕ ਥਾਪਰ ਜੀ ਕਿ ਉਹਨਾਂ ਦੀ ਇੱਕ ਟੀਮ ਆ ਪੰਛੀ ਸੇਵਾ ਸੁਸਾਇਟੀ ਜੀ ਪਿਛਲੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਨੇ ਪੰਛੀਆਂ ਦੀ ਮੈਨੂੰ ਲੱਗਦਾ ਸ਼ਾਇਦ ਵਿਸ਼ਵ ਦੇ ਵਿੱਚ ਇਕੱਲੀ ਸੰਸਥਾ ਹੋਊਗੀ ਪਹਿਲੀ ਹੋਊਗੀ ਜਿਨ੍ਹਾਂ ਨੇ ਪੰਛੀਆਂ ਬਾਰੇ ਸੋਚਿਆ ਜਿਹੜੇ ਵਿਚਾਰੇ ਬੇਜਵਾਨ ਨੇ ਜਿਨ੍ਹਾਂ ਨੂੰ ਜੇ ਰਾਸ਼ਨ ਨਾ ਮਿਲੇ ਰਖਾਂ ਨੂੰ ਦਾਣਾ ਨਾ ਮਿਲੇ ਭੁੱਖੇ ਵੀ ਰਹਿੰਦੇ ਹੋਣਗੇ ਕਈ ਕਈ ਦਿਨ ਉਹਨਾਂ ਪੰਛੀਆਂ ਬਾਰੇ ਇਹਨਾਂ ਨੇ ਸੋਚ ਕੇ ਇੱਕ ਐਡਾ ਵੱਡਾ ਪਰਉਪਕਾਰੀ ਕਾਰਜ ਜੀਵ ਜੰਤ ਵਾਸਤੇ ਕਿਉਂਕਿ ਇਹ ਪ੍ਰਮਾਤਮਾ ਦੀ ਹੀ ਉਪਜਾ ਨਾ 84 ਲੱਖ ਜੋਨ ਆਪਾਂ ਕਹਿੰਦੇ ਆ ਪ੍ਰਮਾਤਮਾ ਦੀ ਉਪਜਾ ਉਹ ਪ੍ਰਮਾਤਮਾ ਦੀ ਸੇਵਾ ਹੀ ਆ ਇਹ ਫੇਰ ਸਮਝ ਲਓ ਵੀ ਪ੍ਰਮਾਤਮਾ ਦੀ ਸੇਵਾ ਕਰ ਰਹੇ ਨੇ ਪ੍ਰਮਾਤਮਾ ਦੇ ਪੈ ਭੇਜੇ ਹੋਏ ਜੀਵਾਂ ਦੀ ਸੇਵਾ ਕਰ ਰਹੇ ਨੇ ਤੇ ਇਤੋਂ ਵੱਡ ਉੱਤਮ ਸੇਵਾ ਇਸ ਵਿਸ਼ਵ ਦੇ ਵਿੱਚ ਦੂਜੀ ਹੋ ਨਹੀਂ ਸਕਦੀ ਜੋ ਅਸ਼ੋਕ ਤਾਪਰ ਜੀ ਤੇ ਉਹਨਾਂ ਦੀ ਟੀਮ ਕਰ ਰਹੀ ਹੈ ਇਹ ਵਧਾਈ ਦੇ ਪਾਤਰ ਨੇ ਜਿਵੇਂ ਅੱਜ ਤੁਸੀਂ ਰੱਖ ਬਾਗ ਲੋਕਾਂ ਨੂੰ ਲੈ ਕੇ ਇਸ ਤਰ੍ਹਾਂ ਦਾ ਹੰਗਾਰਾ ਮਗਰ ਦੇਖੋ ਲੋਕਾਂ ਨੂੰ ਜਦੋਂ ਬੇਨਤੀ ਕੀਤੀ ਉਹ ਕਹਿੰਦੇ ਵੀ ਸਾਨੂੰ ਲੁਧਿਆਣਾ ਪਹਿਲਾਂ ਅਸੀਂ ਬਾਹਰੀ ਵੈਚ ਚੈੱਕ ਕਰ ਲਏ ਨੇ ਪਹਿਲਾਂ ਪਹਿਲਾਂ ਬਾਹਰੀਆਂ ਨੇ ਸਾਡਾ ਨੁਕਸਾਨ ਕੀਤਾ ਬਿੱਟੂ ਜੀ ਬਾਹਰੋਂ ਆਏ ਸੀ ਵੋਟ ਲੈ ਕੇ ਤਵਾੜੀ ਜੀ ਬਾਹਰੋਂ ਆਏ ਸੀ ਵੋਟ ਲੈ ਕੇ ਹੁਣ ਇਸੇ ਕਰਕੇ ਉਹਨਾਂ ਨੇ ਕਿਉਂਕਿ ਪਹਿਲਾਂ ਦੋ ਵਾਰੀ ਗਲਤੀ ਕਰ ਚੁੱਕੇ ਨੇ ਲੁਧਿਆਣੇ ਵਾਲੇ ਤੀਜੀ ਵਾਰੀ ਵੀ ਬਾਹਰੋਂ ਭੇਜਤਾ ਰਾਜਾ ਬਰੇਗ ਪਿੱਲੋ ਲੁਧਿਆਣੇ ਵਾਲੇ ਤਾਂ ਸੋਚ ਪਰ ਇਸ ਵਾਰ ਲੁਧਿਆਣਾ ਅਵੇਰ ਆ ਲੁਧਿਆਣਾ ਆਪਣੇ ਲੁਧਿਆਣਵੀ ਨੂੰ ਚੁਣੂਗਾ ਲੁਧਿਆਣੇ ਵਾਲੇ ਲੁਧਿਆਣੇ ਦੇ ਲੋਕਾਂ ਨੂੰ ਆਪਣਾ ਮਾਨ ਦੇਣਗੇ ਤਾਂ ਜੋ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਵੀ ਹੋ ਸਕੇ ਲੋੜਾਂ ਵੀ ਪੂਰੀਆਂ ਹੋ ਸਕਣ ਤੇ ਉਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਵੀ ਭਾਈਵਾਲੀ ਬਣੇ ਜੀ ਤੁਸੀਂ ਪਿੰਡਾਂ ਦੇ ਵਿੱਚ ਵੀ ਦੌਰੇ ਕੀਤੇ ਕਈ ਦੌਰੇ ਸੈਡਾ ਦੇ ਕੀਤੇ ਤੇ ਉੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾ ਆ ਰਿਹਾ ਤੁਹਾਡੇ ਪਿੰਡਾਂ ਦੇ ਵਿੱਚ ਤਾਂ ਇੱਕ ਤਰਫਾ ਹੀ ਆ ਨਾ ਲੁਧਿਆਣ ਪਿੰਡਾਂ ਦਾ ਇੱਕ ਤਰਫਾ ਹੀ ਆ ਪਿੰਡਾਂ ਦੇ ਵਿੱਚ ਹੁਣ ਕੋਈ ਦੂਜੀ ਪਾਰਟੀ ਹੈ ਹੀ ਨਹੀਂ ਜੀ ਪਿਛਲੀ ਵਾਰੀ ਲੋਕਾਂ ਨੇ ਗੁੰਮਰਾਹ ਹੋ ਕੇ ਆਮ ਨੂੰ ਪਾਤੀ ਸੀ ਆਮ ਆਦਮੀ ਪਾਰਟੀ ਨੂੰ ਔਰ ਹੁਣ ਪਿੰਡਾਂ ਦੇ ਸੋਚਦੇ ਨੇ ਵੀ ਬਹੁਤ ਵੱਡੀ ਗਲਤੀ ਕਰ ਬੈਠੇ ਆਪਣੇ ਆਪਣੇ ਹੁੰਦੇ ਆ ਬਗਾਨੇ ਬਗਾਨੇ ਹੁੰਦੇ ਆ ਇਸ ਕਰਕੇ ਬਗਾਨਿਆਂ ਤੋਂ ਮੂੰਹ ਮੋੜ ਕੇ ਆਪਣੇ ਨਾਲ ਫੇਰ ਜੋੜ ਲਿਆ ਨਾਲ ਅੱਛਾ ਸਰ ਇੱਕ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਆਗੂ ਨੇ ਇੱਕ ਦੂਜੇ ਤੇ ਸਿੱਟਨੇ ਕਰ ਦਿੰਦੇ ਪਰ ਇੱਕ ਪਹਿਲੇ ਵਿਧਾਇਕ ਨੇ ਆਮ ਪਾਰਟੀ ਦੇ ਸ਼ੋਕੂ ਪ੍ਰਾਇਮ ਪਪੀ ਤੁਹਾਡੀ ਬੜੀ ਤਾਰੀਫ ਕੀਤੀ ਉਹਨੇ ਕਹਿੰਦਾ ਬਹੁਤ ਵਧੀਆ ਇਮਾਨਦਾਰ ਲੀਡਰ ਨੇ ਲੇਕਿਨ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਦੇਖੋ ਮੈਂ ਆਪਕੇ ਨਾ ਇਹ ਸਾਡਾ ਇਹ ਫਰਜ਼ ਨਹੀਂ ਹੈ ਅਸੀਂ ਆਪਣੀ ਗੱਲ ਕਰੀਏ ਵੀ ਮੈਂ ਕੀ ਆ ਮੈਂ ਕੀ ਕੀਤਾ ਮੈਂ ਕੀ ਕਰਨਾ ਸਹੀ ਇਹteal ਸਿੱਕੇ ਦੂਜੇ ਨੂੰ ਮੰਦਾ ਬੋਲੀ ਜਾਏ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਏ ਇੱਕ ਦੂਜੇ ਦੇ ਖਿਲਾਫ ਬੋਲੀ ਜਾਏ ਉਹ ਮੈਂ ਤਾਂ ਉਹਨੂੰ ਮੈਨੂੰ ਤਾਂ ਸੋਭਾ ਨਹੀਂ ਦਿੰਦਾ ਮੈਂ ਤਾਂ ਆਪਣੀ ਗੱਲ ਕਰਨੀ ਵੀ ਮੈਂ ਭਾਈ ਤੁਹਾਡੀ ਸੇਵਾ ਕਰਨ ਵਾਸਤੇ ਆਇਆ ਮੈਂ ਵਪਾਰ ਨਹੀਂ ਕਰਨਾ ਵਪਾਰ ਕਰਾਉਣਾ ਤੁਹਾਡੇ ਕੋਲ ਤਿੰਨ ਆਪਸ਼ਨਾਂ ਨੇ ਜਿਹਨੂੰ ਮਰਜ਼ੀ ਚੁਣ ਲਓ ਵਪਾਰੀ ਹੈਗੇ ਨੇ ਪਰ ਜੇ ਸੇਵਾਦਾਰ ਚੁਣਨਾ ਫਿਰ ਇੱਕੋ ਹੀ ਆਪਸ਼ਨ ਆ ਦੂਜੀ ਹੈ ਨਹੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਮੈਸੇਜ ਬੇਨਤੀ ਆ ਵੀ ਭਾਈ ਲੁਧਿਆਣੇ ਵਾਲੇ ਆ ਆਪਾਂ ਲੁਧਿਆਣ ਵੀ ਬਣੀ ਆ ਲੁਧਿਆਣੇ ਨੂੰ ਪਹਿਲ ਦਿਈਏ ਲੁਧਿਆਣਾ ਲੁਧਿਆਣੇ ਦਾ ਜੰਪਲ ਚੁਣੀਏ ਹਾਂ ਜੀ ਸਰ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਰਖਬਗ ਆਏ ਨੇ ਢਿੱਲੋਂ ਸਾਹਿਬ ਵੀ ਪਹੁੰਚੇ ਨੇ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਮੇਰਾ ਨਾਮ ਕاجਦੀਪ ਸਿੰਘ ਪਠਾੜਾ ਜੀ ਮੈਂ ਯੂਥ ਦਾ ਲੁਧਿਆਣਾ ਸ਼ਹਿਰੀ ਤੇ ਜ਼ਿਲ੍ਹਾ ਪ੍ਰਧਾਨ ਆ ਜੀ ਅੱਜ ਅਸੀਂ ਇੱਥੇ ਰਖਬਗ ਆਏ ਆ ਜੀ ਤੇ ਸਵੇਰੇ ਸਵੇਰੇ ਸਾਰੇ ਲੁਧਿਆਣੇ ਵਸਆਂ ਨੂੰ ਮਿਲੇ ਆ ਲੋਕਾਂ ਦਾ ਬਹੁਤ ਵਧੀਆ ਪਿਆਰ ਹੈ ਜੀ ਤੇ ਤੁਸੀਂ ਵੀ ਤੁਸੀਂ ਵੀ ਦੇਖਿਆ ਹੋਣਾ ਜੀ ਲੋਕ ਢਿੱਲੋਂ ਸਾਹਿਬ ਨੂੰ ਬਹੁਤ ਪਿਆਰ ਦੇ ਰਹੇ ਨੇ ਲੋਕ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਦੇ ਰਹੇ ਨੇ ਲੋਕ ਕਹਿ ਰਹੇ ਨੇ ਵੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਜਦੋਂ ਤੁਹਾਨੂੰ ਸਭ ਐਮਐਲਏ ਸੀ ਐਮਐਲਏ ਸੀਗੇ ਲੋਕ ਕਹਿੰਦੇ ਉਹਨਾਂ ਨੇ 10 ਸਾਲ ਪਹਿਲਾਂ ਕੀਤੇ ਹੋਏ ਕੰਮਾਂ ਨੂੰ ਅੱਜ ਤੱਕ ਲੋਕੀ ਯਾਦ ਰੱਖੀ ਬੈਠੇ ਨੇ ਲੋਕਾਂ ਨੇ ਪੂਰ ਜ਼ੋਰ ਤੇ ਉਹਨਾਂ ਦਾ ਸਾਥ ਦੇਣ ਦੀ ਸਾਰਿਆਂ ਨੂੰ ਹੋਰਾਂ ਨੂੰ ਵੀ ਅਪੀਲ ਕੀਤੀ ਹੈ ਸਾਰਿਆਂ ਨੂੰ ਸਾਥ ਦੇਣਾ ਸ਼ੁਰੂ ਕਰਤਾ ਲੋਕਾਂ ਨੇ ਸਾਰਿਆਂ ਨੇ ਕਿਹਾ ਜੀ ਪੂਰਾ ਟਿਕਾ ਕੇ ਲੋਕਾਂ ਦਾ ਸਾਥ ਦੇਣਗੇ ਸਾਰੇ ਲੱਗਦਾ ਵੀ ਢਿੱਲੋਂ ਸਾਹਿਬ ਦੇ ਚਿਹਰੇ ਵੀ ਲੋਕ ਵੇਟ ਕਰ ਰਹੇ ਸੀ ਬਿਲਕੁਲ ਜੀ ਬਿਲਕੁਲ ਲੋਕ ਵੇਟ ਕਰ ਰਹੇ ਸੀ ਲੋਕ ਉਹ ਬੋਲ ਰਹੇ ਲੋਕ ਆ ਦੇ ਮੂੰਹੋਂ ਇਹ ਗੱਲ ਕਹਿ ਰਹੇ ਨੇ ਵੀ ਇੰਨਾ ਬੇਦਾਗ ਇਮਾਨਦਾਰ ਦੀ ਸ਼ਖਸੀਅਤ ਨੇ ਲੋਕ ਉਹਨਾਂ ਦੀ ਸ਼ਰਾਫਤ ਨੂੰ ਵੋ ਕਰਾਖ ਦੇ ਹੋਇਆ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਰੱਖਦੇ ਹੋਏ ਲੋਕਾਂ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਇਦਾਂ ਹੀ ਲੱਗ ਰਿਹਾ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਅਡੀਕ ਕਰ ਰਹੇ ਨੇ ਵੀ ਇਦਾਂ ਦਾ ਸਾਫ਼ ਚਿਹਰਾ ਤੇ ਵੇਦਾ ਚਿਹਰਾ ਸਾਨੂੰ ਲੁਧਿਆਣੇ ਨੂੰ ਚਾਹੀਦਾ ਜੀ ਲੱਗਦਾ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਵੀ ਅਜੇ ਤੱਕ ਮਾਰਾਂ ਨਹੀਂ ਮੋਹਦੇ ਉਹਨਾਂ ਨੇ ਵੀ ਗਰੀਬ ਚਿੱਤੀ ਤੇ ਲੁਕਾ ਬਿਲਕੁਲ ਜੀ ਬਿਲਕੁਲ ਦੇਖੋ ਫੇਰ ਝੂਠ ਤਾਂ ਵੈਸੇ ਤਾਂ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੀ ਕੂਟ ਪ੍ਰਚਾਰ ਕਰਨਾ ਪਰ ਉਹਨਾਂ ਦੇ ਇੱਥੇ ਆ ਕੇ ਉਹਨਾਂ ਦਾ ਵੀ ਮੂੰਹ ਬੰਦ ਨੇ ਤਦੋਂ ਸਾਦਾ ਚਿਹਰਾ ਦੇਖ ਕੇ ਉਹਨਾਂ ਦਾ ਵੀ ਮੂੰਹ ਬੰ ਕੋਈ ਕੰਮ ਨਹੀਂ ਕੋਈ ਗੱਲ ਨਹੀਂ ਰਹਿ ਗਈ ਢੱਲੋਂ ਸਾਹ ਦੇ ਬਾਰੇ ਵਿਰੋਧ ਬੋਲਣ ਦੇ ਠੀਕ ਠੀਕ ਥੈਂਕ ਯੂ ਸਾਡੀ ਸਰ ਅੱਜ ਤੁਸੀਂ ਉਹ ਅੱਜ ਰੱਖਭਾਗ ਜਿਹੜਾ ਹੈ ਉਹ ਤੋਰਾ ਕੀਤਾ ਭਾਜੀ ਨੇ ਅਲੱਗ-ਅਲੱਗ ਲੋਕਾਂ ਨੂੰ ਮਿਲੇ ਲੋਕਾਂ ਨਾਲ ਕੀ ਚਾਰ ਮਿਲਿਆ ਭਾਜੀ ਦੇਖੋ ਅੱਜ ਅਸੀਂ ਆਪਣੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢੱਲੋਂ ਸਾਹ ਨਾਲ ਰੱਖਭਾਗ ਵਿੱਚ ਪਹੁੰਚੇ ਸੀ 7 ਵਜੇ ਹੁਣ ਤਕਰੀਬਨ 8:30 ਦਾ ਸਮਾਂ ਹੋ ਗਿਆ ਅਸੀਂ ਸਵੇਰ ਦੇ ਇੱਥੇ ਲੋਕਾਂ ਨੂੰ ਮਿਲ ਰਹੇ ਆ ਜਿਹੜੇ ਸੈਰ ਕਰ ਰਹੇ ਸੀ ਯੋਗਾ ਕਰ ਰਹੇ ਸੀ ਐਕਸਰਸਾਈਜ਼ ਕਰ ਰਹੇ ਸੀ ਭਜਨ ਬੰਦਗੀ ਵੀ ਕਰ ਰਹੇ ਸੀ ਔਰ ਹੋਰ ਅਸੀਂ ਆਏ ਆ ਇੱਥੇ ਥਾਪਰ ਸਾਹਿਬ ਦੇ ਕੋਲ ਜਿੱਥੇ ਇਹਨਾਂ ਨੇ ਪੰਛੀ ਸੇਵਾ ਸੁਸਾਇਟੀ ਬਣਾਈ ਹੈ ਕਬੂਤਰਾਂ ਨੂੰ ਪੰਛੀਆਂ ਨੂੰ ਦਾਣਾ ਪਾਦੇ ਸੋ ਜਿੱਦਾਂ ਲੋਕਾਂ ਦਾ ਹੰਗਾਰਾ ਮਿਲ ਰਿਹਾ ਜੋ ਲੋਕ ਹੁਣ ਮਨ ਬਣਾਈ ਬੈਠੇ ਆ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੇ ਹੁਣ ਸਾਰੇ ਤਜਰਬੇ ਕਰਕੇ ਦੇਖ ਲਏ ਲੋਕਾਂ ਨੇ ਹੁਣ ਨਿਚੋੜ ਕੱਢਣਾ ਤਜਰਬਿਆਂ ਦਾ ਲੋਕਾਂ ਨੇ 10 ਸਾਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ ਜਿਨੇ ਰਿਕਾਰਡ ਤੋੜ ਵਿਕਾਸ ਕਰਾਈ ਸੀ ਭਾਈਚਾਰੇ ਤੱਕ ਸਾਂਝ ਨੂੰ ਕੈਮ ਰੱਖਿਆ ਸੀ ਖੁਸ਼ਹਾਲੀ ਸੀ ਸਾਡੇ ਦੇ ਆਪਣਾ ਸਟੇਟ ਦੇ ਵਿੱਚ ਔਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਸੀ ਔਰ ਹਰ ਡਿਪਾਰਟਮੈਂਟ ਚ এমਪਲੋਇਮੈਂਟ ਦਵਾਈ ਸੀ ਨਵੇਂ ਯੁਵੰਤ ਹੁਣ ਜਿਹੜੀ ਗੱਲ ਕਰ ਰਹੇ ਹਾਂ ਹੁਣ ਨਿਚੋੜ ਕੱਢਣ ਦਾ ਸਮਾਂ ਆ ਗਿਆ। ਉਸ ਤੋਂ ਬਾਅਦ ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਉਹਨਾਂ 2 ਸਾਲ ਆਮ ਆਦਮੀ ਪਾਰਟੀ ਦੇ ਵੀ ਦੇਖ ਲਏ। ਹੁਣ ਲੋਕ ਮਨ ਬਣਾਈ ਬੈਠੇ ਆ ਵੀ ਸਾਡੇ ਨਾਲ ਧੋਖਾ ਹੋਇਆ ਜੋ ਆਮ ਆਦਮੀ ਪਾਰਟੀ ਨੇ ਕੀਤਾ, ਜੋ ਕਾਂਗਰਸ ਨੇ ਕੀਤਾ। ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਫਤਵਾ ਦੇਣ ਲਈ ਤਿਆਰ ਬੈਠੇ ਆ ਔਰ ਲੋਕੀ ਹੁਣ ਧਰਮ ਦੀ ਰਾਜਨੀਤੀ ਤੋਂ ਜਾਤ ਪਾਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਲੁਧਿਆਣਾ ਸ਼ਹਿਰ ਦੇ ਹੱਕ 'ਚ ਫੈਸਲਾ ਲੈਣ ਲਈ ਤਿਆਰ ਬੈਠੇ ਆ ਔਰ ਲੋਕਾਂ ਨੇ ਵਿਸ਼ਵਾਸ ਦਵਾਇਆ ਅਸੀਂ ਸਰਦਾਰ ਰঞ্জੀਤ ਸਿੰਘ ਢਿੱਲੋਂ ਨੂੰ ਵੋਟ ਪਾਵਾਂਗੇ ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਵੀ ਕਾਇਮ ਰਹੇ ਔਰ ਲੁਧਿਆਣੇ ਦਾ ਵਿਕਾਸ ਵੀ ਹੋਵੇ ਜੇ ਗੱਲ ਕਰੀਏ ਆਪਣਾ ਸਰਦਾਰ ਰਵਨੀਤ ਸਿੰਘ ਬਿੱਟੂ ਦੀ ਜਿਹੜਾ ਇਨਸਾਨ ਇੰਨਾ ਕੁਝ ਪਾਰਟੀ ਤੋਂ ਲੈ ਕੇ 10 ਸਾਲ ਮੈਂਬਰ ਪਾਰਲੀਮੈਂਟ ਬਣਿਆ ਰਿਹਾ 15 ਸਾਲ ਤੇ ਉਹ ਤੋਂ ਪਹਿਲਾਂ ਸੀਐਮ ਸ਼ੇਪ ਵੀ ਇਹਨਾਂ ਦੇ ਪਰਿਵਾਰ ਚ ਰਹੀ ਹੋਵੇ ਸਾਰਾ ਟੱਬਰ ਮੰਤਰੀ ਹੋਵੇ ਭਰਾ ਡੀਐਸਪੀ ਹੋਵੇ ਜੇ ਉਹ ਕਾਂਗਰਸ ਦਾ ਸਿਕਾ ਨਹੀਂ ਹੋਇਆ ਮੈਂ ਲੁਧਿਆਣਾ ਵਾਸੀਆਂ ਨੂੰ ਕਹਿਣਾ ਚਾਹਨਾ ਵੀ ਉਹ ਹੁਣ ਬੀਜੇਪੀ ਦਾ ਵੀ ਸਿਕਾ ਨਹੀਂ ਰਹਿਣਾ ਨਾ ਉਹ ਬੀਜੇਪੀ ਦਾ ਸਿਕਾ ਪਹਿਲਾਂ ਸੀ ਨਾ ਹੁਣ ਨਾਉ ਬਾਚਣਾ ਕਿਉਂਕਿ ਉਹ ਸਿਰਫ ਵੋਟਾਂ ਲੁੱਟਣ ਆਇਆ ਬੀਜੇਪੀ ਵਾਲਿਓ ਸੁਚੇਤ ਹੋ ਜਾ ਮੈਂ ਤਾਂ ਹੈਰਾਨ ਆ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਤੇ ਉਹਨਾਂ ਨੂੰ ਕੋਈ ਕਾਬਲ ਬੰਦਾ ਹੀ ਨਹੀਂ ਮਿਲਿਆ ਪੰਜਾਬ ਦੇ ਵਿੱਚੋਂ ਸਾਰੀ ਪੰਜਾਬ ਦੀਆਂ ਸਾਰੀਆਂ ਟਿਕਟਾਂ ਉਹਨਾਂ ਨੇ ਕਾਂਗਰਸ ਨੂੰ ਦੇਤੀਆਂ ਜਿਹੜਾ ਮਤਲਬ ਪੰਜਾਬ ਦੀ ਬੀਜੇਪੀ ਲੀਡਰਲੈਸ ਹੋ ਚੁੱਕੀ ਆ ਪੰਜਾਬ ਦੇ ਜੋੜੇ ਮੈਂ ਹੁਣ ਅਸੀਂ ਸਾਡੀ 25 30 ਸਾਲ ਭਾਈ ਵਾਲੀ ਰਹੀ ਆ ਬੀਜੇਪੀ ਨਾਲ ਮੇਰਾ ਕੱਲੇ ਕੱਲੇ ਵਰਕਰ ਨਾਲ ਰਾਪਤਾ ਵੀ ਆ ਉਹਨਾਂ ਨਾਲ ਕੱਲੇ ਕੱਲੇ ਲੀਡਰ ਨੂੰ ਮੈਂ ਜਾਣਦਾ ਵੀ ਆ ਪਰ ਬੜੇ ਹਤਾਸ਼ ਤੇ ਨਿਰਾਸ਼ ਨੇ ਬੀਜੇਪੀ ਦੇ ਵਰਕਰ ਔਰ ਸਾਰਿਆਂ ਨਾਲੋਂ ਮੈਂ ਤੁਹਾਨੂੰ ਅੱਜ ਔਨ ਕੈਮਰਾ ਕਹਿ ਰਿਹਾ ਬਿੱਟੂ ਲੁਧਿਆਣੇ ਚੋਂ ਚੌਥੇ ਨੰਬਰ ਤੇ ਆ ਰਿਹਾ ਹਰ ਇੱਕ ਇਨਸਾਨ ਦੇ ਮੂੰਹ ਤੇ ਆ ਵੀ ਬਿੱਟੂ ਚੌਥੇ ਨੰਬਰ ਤੇ ਆ ਰਿਹਾ ਔਰ ਮੈਂ ਇੱਕੋ ਹੀ ਅਪੀਲ ਕਰਨਾ ਚਾਹਨਾ ਲੁਧਿਆਣਾ ਨਿਵਾਸੀਆਂ ਨੂੰ ਇਸ ਵਾਰ ਆਪਾਂ ਆਪਣੇ ਲੁਧਿਆਣੇ ਲੁਧਿਆਣ ਵੀ ਹੋਣ ਦਾ ਸਬੂਤ ਦਈਏ ਪੰਜਾਬੀ ਹੋਣ ਦਾ ਸਬੂਤ ਦਈਏ ਪੰਜਾਬ ਦੀ ਹਤੈਸ਼ੀ ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹਦਾ ਜਨਮ ਪੰਜਾਬ ਦੀ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਤੋਂ ਹੋਇਆ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾਉਣ ਲਈ ਇੱਕ ਹਰ ਜਾਤ ਬਰਾਦਰੀ ਧਰਮ ਦਾ ਇੱਕ ਗੁਲਦਸਤਾ ਜਿਹੜਾ ਪੰਜਾਬ ਦੇ ਵਿੱਚ ਖੁਸ਼ਬੂ ਫੁਲਾ ਰਿਹਾ ਉਸ ਖੁਸ਼ਬੂ ਨੂੰ ਬਰਕਰਾਰ ਰੱਖਣ ਲਈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਚਾਹੀਦੀ ਆ ਤਾਂ ਕਿ ਪੰਜਾਬ ਮੁੜ ਉਹਨਾਂ ਲੀਹਾਂ ਤੇ ਆ ਸਕੇ ਪੰਜਾਬ ਤਰੱਕੀ ਵੱਲ ਚੱਲ ਸਕੇ ਪੰਜਾਬ ਤੋਂ ਗੈਂਗਸਟਰਾਂ ਦਾ ਲੁੱਟਮਾਰ ਕਤਲਾਂ ਦਾ ਕਤਲੋਗਾਰਦ ਦਾ ਤੇ ਨਸ਼ਿਆਂ ਤੋਂ ਨਜਾਤ ਪਾਈ ਜਾ ਸਕੇ ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਇਸ ਵਾਰ ਸੋਚ ਸਮਝ ਕੇ ਔਨ ਮੈਰਿਟ ਜਿਹੜਾ ਇਸ ਵੋਟ ਦਾ ਹੱਕਦਾਰ ਆ ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਬਣਦਾ ਉਹਦੇ ਹੱਕ 'ਚ VOTING ਕੀਤੀ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ